ਸੱਤਾ ਕਹਿੰਦਾ ਮੈਂ ਤਾਂ ਹਫਤਾ ਹੋ ਗਿਆ ਹਾਲਾ ਦਿੱਤੇ ਨੂੰ। ਇਹ ਕੋਈ ਗੱਲਾਂ ਥੋੜੀ ਹੁੰਦੀਆਂ, ਝੂਠ ਤੂਫਾਨ ਬੋਲ ਕੇ ਪੈਸੇ ਕੋਲ ਰੱਖਦਾ। ਜਦ ਫਿਰ ਮੈਂ ਮੰਗਣ ਗਈ ਪੈਸੇ, ਅਖੇ ਅਸੀਂ ਤਾਂ ਮੋਟਰ ਲਵਾ ਲਈ, ਅਸੀਂ ਤਾਂ ਆਹ ਕਰ ਲਿਆ। ਜਿਹੜੇ ਸਾਂਝੇ ਤਾਂ ਖਰਚੇ ਹੁੰਦੇ ਆ, ਦੱਸ ਵੀ ਸਕਦਾ।
ਭੈਣੇ, ਬਸਦੇ ਘਰਾਂ 'ਚ ਨਾ ਖਰਚੇ ਹੁੰਦੇ ਹੀ ਹੁੰਦੇ ਨੇ। ਚੱਲ ਜੇ ਕਿਤੇ ਚਾਰ ਪੈਸੇ ਲੱਗ ਵੀ ਜਾਂਦੇ ਨੇ, ਕਈ ਵਾਰੀ ਬੰਦੇ ਲਵੇ ਕਿਸੇ ਟਾਈਮ ਨਹੀਂ ਵੀ ਹੁੰਦੇ।
ਰੌਲਾ ਨਹੀਂ ਵਧਾਉਂਦੇ ਬਈ। ਦੇਖ, ਦੱਸ ਦੇ, ਚੱਲ ਪਹਿਲਾਂ ਹੀ ਬਹਿ ਕੇ ਅੰਦਰ ਹਿਸਾਬ ਕਰ ਲਏ ਭਈ ਆਪਣਾ ਆਹ ਇੰਨਾ ਖਰਚ ਹੋ ਗਿਆ, ਇੰਨਾ ਹੋ ਗਿਆ। ਹੁਣ ਜਦੋਂ ਹੋਰ ਪਾਸੇ ਸਾਡੀ ਕੋਈ ਉਹ ਹੱਥ ਪੈਂਦਾ ਨਹੀਂ, ਕੋਈ ਕਮਾਈ ਨਹੀਂ, ਫਸਲ ਬੜੀ ਸਾਰੀ ਆਪ ਕਰਦਾ, ਠੇਕੇ ਤੇ ਆਪ ਵਾਹਣ ਦਿੰਦਾ, ਵੀ ਫਿਰ ਪੈਸੇ ਤਾਂ ਅਸੀਂ ਉਹ ਤੋਂ ਹੀ ਲੈਣੇ ਨੇ ਨਾ।
ਆਹ ਕੀ ਕਰੀ ਜਾਂਦੀ ਐ ਉਰੇ? ਲੈ ਦੇਖ। ਕੀ ਗੱਲ ਭੈਣੇ? ਇਹ ਤਾਰੀ ਲਿਆ ਛਾਂਗ ਕੇ ਸਾਡੇ ਵਾਲੇ ਪਾਸਿਓਂ, ਸਾਡੀਆਂ ਨੇ ਇਹ ਲੱਕੜਾਂ, ਇਹ ਨਾ ਚੱਕ।
ਸਾਡੀਆਂ ਵੀ ਇੱਥੇ ਪਹਿਲਾਂ ਪਈਆਂ ਸੀ, ਜਿਹੜੀਆਂ ਸਾਡੀਆਂ ਛਿਟੀਆਂ ਪਈਆਂ ਸੀ, ਉੱਪਰ ਆ ਕੇ ਜ਼ਰੂਰ ਅੱਗ ਲਾਉਣੀਆਂ ਸੀ, ਪਰੇ ਰੱਖ ਲੈਂਦੀ ਫਿਰ ਤੂੰ।
ਖਬਰਦਾਰ, ਇਹ ਗੱਲ ਨਾ ਬੋਲ, ਅੱਗ ਲਾਉਣੀਆਂ ਸੀ ਨਾਲੇ ਹੋਰ। ਕੀ ਗੱਲ? ਉਹ ਪਰਾਂ ਪਈਆਂ ਨੇ ਤੁਹਾਡੇ ਵਾਂਗੂ, ਉਹ ਦੋ ਕੁ ਰਹਿੰਦੀਆਂ ਨੇ। ਆਹ ਗੁੰਡਾ ਲਿਆ ਸਾਡਾ ਛਾਂਗ ਕੇ।
ਫੇਰ ਇੱਥੇ ਮੋਹਰੇ ਕਿਉਂ ਰੱਖੀਆਂ? ਮੈਂ ਤਾਂ ਚੱਕ ਕੇ ਉੱਧਰ ਰੱਖਣ ਲੱਗੀ ਸੀ। ਮੈਂ ਕਿਵੇਂ ਚੱਕਣੀਆਂ ਉਹ ਕੰਡੇ ਵਾਲੀਆਂ ਛਿਟੀਆਂ?
ਇੱਧਰ ਦੀ ਵਗ ਜਾ। ਕੀ ਗੱਲ ਆ? ਜਾਣ ਜਾਣ ਬਹਾਨੇ ਹੀ ਲੈਣੇ ਨੇ ਲੜਨ ਦੇ ਸਾਰਾ ਦਿਨ।
ਬਹਾਨੇ ਤਾਂ ਤੂੰ ਭਾਲਦੀ ਆ, ਮੈਂ ਨਹੀਂ ਭਾਲਦੀ। ਹਾਂ।
ਮੈਂ ਨਹੀਂ
ਜਦੋਂ ਦੇਖਦੀ ਸਾਨੂੰ ਤਾਂ ਕਰਕੇ ਵੀ ਨਹੀਂ ਖਾਣ ਦਿੰਦੇ ਇਹ ਤੀਵੀਂ ਆਦਮੀ।
ਅੱਛਾ, ਨਹੀਂ ਇਹ ਗੱਲ ਤੇਰੇ ਤੇ ਢੁਕਦੀ ਐ, ਤੂੰ ਨਹੀਂ ਕਰਕੇ ਖਾਣ ਦਿੰਦੀ ਸਾਨੂੰ। ਹੁਣ ਜਵਾਕ ਰੜਕਦਾ ਸੀ ਤੁਹਾਡੇ ਅੱਖਾਂ 'ਚ, ਉਹ ਤੇ ਵੀ ਕੁਛ ਕਰਾਤਾ, ਮੇਰਾ ਪੁੱਤ ਵੀ ਕਮਲਾ ਬੌਲਾ ਕਰਤਾ ਤੁਸੀਂ ਨੇ।
ਮੈਂ ਤਾਂ ਕਹਿੰਦੀ ਮੈਨੂੰ ਕਿਤੇ ਵੀ ਢੋਈ ਨਾ ਮਿਲੇ, ਜੇ ਮੈਂ ਤੇਰੇ ਪੁੱਤ ਨੂੰ ਕਮਲਾ ਬੌਲਾ ਕੀਤਾ, ਕਮਲਾ ਬੌਲਾ ਕੀਤਾ ਤੇਰੇ ਪੁੱਤ ਦੇ ਕਰਤੂਤਾਂ ਨੇ।
ਅੱਛਾ।
ਤੁਹਾਡੇ ਲੱਛਣਾਂ ਨੇ।
ਨਾ ਮੇਰੇ ਪੁੱਤ ਦੀਆਂ ਕੀ ਕਰਤੂਤਾਂ ਸੀ?
ਹਾਂ।
ਮੇਰੇ ਪੁੱਤ ਦੀਆਂ ਕੀ
ਬਥੇਰਾ ਕਾਲਜ ਵਿੱਚ ਮੁੰਡਿਆਂ ਦੇ ਮਗਰ ਫਿਰਦਾ।
ਲੈ ਦੇਖ ਲੈ।
ਹਾਂ, ਦੱਸਿਆ ਵੀ ਸੀ ਮੇਰੀ ਧੀ ਨੇ ਤੁਹਾਨੂੰ, ਦੱਸਿਆ ਵੀ ਸੀ ਮੇਰੀ ਧੀ ਨੇ ਤੁਹਾਨੂੰ, ਤੁਸੀਂ ਨਹੀਂ ਸੱਚ ਮੰਨਿਆ।
ਤਾਂ ਚੋਰ ਸਾਰੀ ਗੇਮ ਘੁਮਾਈ ਹੋਈ ਭੈਣ ਮੇਰੀ ਇਹ ਤੇਰੀ ਹੋਈ ਸੀ ਵੀ ਨਾਲੇ ਤਾਂ ਕੁੜੀ ਨੂੰ ਪਹਿਲਾਂ ਸਿਖਾ ਕੇ ਤੋਰਤਾ ਵੀ ਉਹਦੀ ਮਾਂ ਨੂੰ ਤਾਂ ਐਂ ਕਿਹਾ ਹਨਾ ਵੀ ਮੁੰਡਾ ਨਸ਼ੇ ਪੱਤੇ ਕਰਦਾ ਹੈ, ਵੀ ਐਨੇ ਚ ਉਹਦਾ ਸਿਰ 'ਚ ਤਵੀਤ ਪਾ ਦਿਆਂਗੇ।
ਤਵੀਤ ਨਹੀਂ ਪਾਏ, ਉਹਨੂੰ ਕੀਤਾ ਕਮਲਾ ਬੌਲਾ ਉਹਦੇ ਨਸ਼ਿਆਂ ਨੇ। ਹਾਂ।
ਅੱਛਾ, ਤੈਨੂੰ ਬਾਹਲਾ ਪਤਾ, ਤੂੰ ਪਤਾ।
ਆਹੋ ਮੈਂ ਤਾਂ ਆਪਣੀ ਧੀ ਨੂੰ, ਮੈਂ ਕਦੋਂ ਲਿਆ ਕੇ ਦਿੰਦੀ ਸੀ?
ਲਿਆ ਕੇ ਦਿੰਦੀ ਸੀ?
ਲਿਆਉਣ ਵਾਲਾ ਜਿਹਨੇ ਖਾਣਾ ਪੀਣਾ ਆਪੇ ਲਿਆਈ ਜਾਣੇ। ਮੈਂ ਤਾਂ ਤੇਰੀ ਧੀ ਨੂੰ ਸਮਝਾਇਆ ਸੀ ਮੈਂ ਭਾਈ ਧੀਏ ਨਾ ਜਾ, ਨਾ ਜਾ, ਨਾ ਜਾ, ਪਰ ਉਹ ਕਹਿੰਦੀ ਨਹੀਂ, ਮੈਂ ਮੰਮਾ ਨੂੰ ਦੱਸਣਾ ਹੀ ਆ, ਮੈਂ ਚਾਚੀ ਨੂੰ ਦੱਸਣਾ ਹੀ ਆ। ਜਿੱਦਾਂ ਦੀ ਮੇਰੀ ਧੀ ਉਦਾਂ ਦੀ ਤੇਰੀ, ਜਿੱਦਾਂ ਦਾ ਤੇਰਾ ਪੁੱਤ ਉਦਾਂ ਦਾ ਮੇਰਾ ਪੁੱਤ।
ਸਮਝਦੀਆਂ ਨਹੀਂ, ਜੇ ਸਮਝਦੀਆਂ ਹੁਣ ਫਿਰ ਇੱਥੋਂ ਤੱਕ ਲੱਛਣ ਨਾ ਹਾਂ, ਜੇ ਮੈਂ ਤਾਂ ਬਥੇਰਾ ਸਮਝਦੀ ਆ।
ਤੂੰ ਨਹੀਂ ਸਮਝਦੀ। ਮੈਂ ਤਾਰੀ ਦੀ ਕਮਾਈ ਖਾਣੀ ਆ, ਮੈਂ ਤਾਰੀ ਦੀ ਕਮਾਈ ਖਾਣੀ ਆ।
ਆਹੀ, ਆਹੀ, ਆਹੀ ਪੱਲੇ ਦੱਲੇ ਤੇਰੇ, ਮੈਂ ਤਾਰੀ ਦੀ, ਊਂ ਤਾਂ ਕਿ ਮੇਰਾ ਪੁੱਤ ਹੈ, ਊਂ ਕਿ ਮੈਂ ਤਾਰੀ ਦੀ ਕਮਾਈ ਖਾਣੀ ਹੈਗੀ। ਅਸੀਂ ਤਾਂ ਇਹ ਲੱਛਣ ਕਰਦੇ ਨਹੀਂ ਹੈਗੇ। ਤੁਹਾਡਾ ਬਹੁਤ ਕੀਤਾ, ਸਾਰਾ ਕੁਝ ਮੂਹਰੇ ਲੱਗ ਕੇ ਕਰਦੇ ਸੀਗੇ।
ਹੋਰ ਕਰਦੀ ਸੀ ਮੂਹਰੇ ਹੋ ਕੇ।
ਪਰ ਤੁਸੀਂ ਪਿੱਛੇ ਸੁੱਟਤਾ ਸਾਨੂੰ ਸਭ ਕੁਝ।
ਬਸ ਅਸੀਂ ਤਾਂ ਪਿੱਛੇ ਹੀ ਸੁੱਟਣਾ, ਅਸੀਂ ਨਹੀਂ ਤੁਹਾਡੇ ਨਾਲ ਵਰਤਣਾ।
ਫਿਰ ਅਸਲੀ ਅਸਲੀ ਗੱਲ ਤੇ ਆ ਜਾ ਨਾ।
ਬਸ ਫਿਰ।
ਸੁੱਟਣਾ।
ਅਸੀਂ ਕਹਿਤਾ ਵੀ ਮੈਂ ਤੁਹਾਡੇ ਨਾਲ ਵਰਤਣਾ ਹੀ ਨਹੀਂ, ਨਾ ਵੱਡੀ ਭੈਣ ਨੇ ਨਾ ਮੈਂ। ਬੁੜੇ ਬੁੜੇ ਵਾਲੇ ਜਿਹੜਾ ਇੱਕ ਕਿੱਲਾ ਆ ਉਹ ਸਾਨੂੰ ਦੇ ਦਿਓ, ਸਾਡੀ ਜ਼ਮੀਨ ਦੇ ਦਿਓ, ਅਸੀਂ ਤਾਂ ਆਪੀ ਆਪਣੀ ਬਾਹੀ ਕਰਨੀ ਆ। ਤਾਂ ਇੱਕ ਵਾਰੀ ਕਹਿ ਲਓ, 100 ਵਾਰੀ ਕਹਿ ਲਓ, ਮੈਂ ਤਾਂ ਤੁਹਾਡੇ ਮੱਥੇ ਲੱਗ ਕੇ ਨਹੀਂ ਰਾਜੀ।
ਅੱਛਾ, ਕਿਉਂ? ਬੁੜਾ ਬੁੜੀ ਨੂੰ ਤਾਂ ਸਾਂਭਿਆ ਸੀਗਾ, ਮੰਜੇ ਤੇ ਬੈਠੇ ਤੈਂ ਸਾਂਭੇ ਸੀ, ਬੁੜਾ ਬੁੜੀ ਸਾਂਭੇ ਅਸੀਂ, ਤੇ ਤੈਨੂੰ ਜ਼ਮੀਨ ਕਿਵੇਂ ਦੇ ਦਈਏ ਬਈ?
ਉਹਨਾਂ ਦੇ ਹਿੱਸੇ ਦੇ 2 ਕਿੱਲੇ ਇੱਕ ਰੱਖ ਲੈ, ਇੱਕ ਮੈਨੂੰ ਦੇ ਦੇ।
ਜਮਾਂ ਨੀ ਦਿੰਦੇ। ਹਾਂ, ਕਿਉਂ ਕਾਹਤੋਂ ਦੇ ਲੋਕ ਸਾਂਭਣ ਵੇਲੇ ਤਾਂ ਮੁਸ਼ਕ ਆਉਂਦੀ ਸੀ ਬੁੜਾ ਬੁੜੀ ਚੋਂ।
ਹਾਂ, ਮੈਂ ਤਾਂ ਲਊਂਗੀ।
ਹੈਂ?
ਹਾਂ, ਮੈਨੂੰ ਨਹੀਂ ਸੀ ਮੁਸ਼ਕ ਆਉਂਦੀ, ਤੇਰੇ ਵਰਗੀ ਬੁੜੀ ਨੂੰ ਹਿੱਲਣ ਨਹੀਂ ਸੀ ਦਿੰਦੀ, ਚਤਰ ਚਲਾਕ ਬਣਦੀ ਆ।
ਦੇਖ ਹੋਰ ਮੈਂ ਕਾਹਨੂੰ
ਸੁੱਕੀਆਂ ਰੋਟੀਆਂ ਦੁੱਧ 'ਚ ਭਿਓ ਭਿਓ ਬੁੜਾ ਬੁੜੀ ਨੂੰ ਖਵਾਉਂਦੀ ਰਹੇ, ਸਾਨੂੰ ਕਿਹੜਾ ਪਤਾ ਨਹੀਂ। ਜਦ ਖਬਰ ਲੈਣ ਬੁੜੀ ਦੀ ਜਾਈਦਾ ਸੀ, ਬੁੜੀ ਸਾਨੂੰ ਦੱਸਦੀ ਹੁੰਦੀ ਸੀ ਵੀ ਮੈਂ ਨਾ ਕੁਛ ਕਰਦੀ ਆ।
ਹਾਂ, ਤੇਰੇ ਵਾਲਾ ਖੀਰ ਕੜਾ, ਤੇਰੇ ਵਾਲਾ ਖੀਰ ਕੜਾ ਬੁੜੀ ਪਰਾਂ ਧੱਕ ਦਿੰਦੀ ਸੀ ਹਨਾ, ਐਂ ਕਰਕੇ ਦਿੱਤਾ ਸੀਗਾ।
ਚਤਰ ਚਲਾਕ। ਆਹੋ,
ਬਸ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੇਰੀਆਂ ਲੱਕੜਾਂ ਦੇ ਹੱਥ ਨਾਲ ਉਹ ਪਰਲੇ ਪਾਸੋਂ ਚੱਕ ਲਿਆ ਆਪਦੀਆਂ।
ਚੱਕ ਲਊਂਗੀ। ਹਾਂ, ਇਧਰੋਂ ਆਉਂਦੀ ਆ ਹੰਕਾਰੀਓ ਤਾਂ ਬੋਲਣ ਲੱਗ ਜਾਂਦੀ, ਇਧਰੋਂ ਆਉਂਦੀ ਤਾਂ ਬੋਲਣ ਲੱਗ ਜਾਂਦੀ ਆ। ਕਿੱਦਾਂ ਇਹਨੂੰ ਹੰਕਾਰ ਚੜਿਆ ਆ। ਮੈਂ ਤਾਂ ਪੁੱਤ ਦੀ ਕਮਾਈ ਖਾਣੀ ਆ, ਨਾਲੇ ਜਿਹੜੇ ਮੈਂ ਉਹਦੇ ਸਿਰ ਤਵੀਤ ਪਾਉਣੇ ਆ। ਮਾਰਦੀ ਆ ਗੱਲਾਂ। ਵੱਡੀ ਭੈਣ ਡਰ ਜਾਂਦੀ ਤੁਹਾਡੇ ਤੋਂ, ਮੈਂ ਨਹੀਂ ਡਰਦੀ। ਹਾਂ, ਮੈਂ ਤਾਂ ਡਰਾ ਕੇ ਸਾਹ ਲਊਂਗੀ, 10 ਬੰਦੇ ਲੈ ਕੇ ਮਾਰਨ ਮਾਰਨ ਵਾਲੀ ਆ, ਮੈਂ ਨਹੀਂ ਐ ਮਰਦੀ।
ਕੀ ਕੀ ਗੱਲ ਹੋ ਗਈ? ਕਿਵੇਂ ਤੂੰ ਘਬਰਾਈ ਜੀ ਪਈ ਐ?
ਕਾਹਨੂੰ, ਮੈਂ ਤਾਂ ਤੁਹਾਨੂੰ ਐਂ ਹੀ ਪੁੱਛਦੀ ਸੀਗੀ ਵੀ ਸਿਮਰਨ ਦੀ ਮੰਮੀ ਨਾਲ ਉਹ ਚਾਚੀ ਕਾਹਤੋਂ ਲੜੀ ਜਾਂਦੀ ਸੀ?
ਅੱਜ ਵੀ ਲੜੀ ਜਾਂਦੀ ਸੀ?
ਹੋਰ ਵਾਹਵਾ ਰੌਲਾ ਜਿਹਾ ਪਈ ਜਾਂਦਾ ਸੀਗਾ, ਮੈਂ ਤਾਂ ਘਬਰਾਈ ਜਾਂਦੀ ਸੀ ਵੀ ਕਿਤੇ ਗੱਲ ਹੀ ਨਾ ਵੱਧ ਜੇ।
ਕੀ ਕਰਾਂ ਭਾਈ ਬੁਲਬੁਲ, ਤੈਨੂੰ ਪਤਾ ਹੀ ਹੈ ਇਹਨਾਂ ਦਾ ਤਾਂ ਨਿੱਤ ਦਾ ਹੀ ਕਲੇਸ਼ ਹੈ। ਦੇਖ ਹੈ, ਅਸੀਂ ਤਾਂ ਅੱਕੇ ਪਏ ਆ। ਇੱਕ ਤਾਂ ਸਾਨੂੰ ਰੱਬ ਦੀਆਂ ਮਾਰਾਂ ਪਈਆਂ ਹੋਈਆਂ ਨੇ। ਦੇਖ ਤੇਰਾ ਚਾਚਾ ਕਿੱਦੇ ਦਾ ਗਿਆ ਘਰੋਂ, ਜਦੋਂ ਤੇਰਾ ਤਾਇਆ ਮੁੱਕ ਗਿਆ ਸੀ, ਉਦੋਂ ਬਾਅਦ ਪਤਾ ਨਹੀਂ ਕੀ ਉਹਦੇ ਦਿਲ ਦਿਮਾਗ ਤੇ ਟੈਨਸ਼ਨ ਪਈ ਆ, ਮੁੜ ਕੇ ਘਰੇ ਉਹ ਨਹੀਂ ਵੜਿਆ ਹੈ। ਆ ਤਿੰਨੇ ਮਾਵਾਂ ਧੀਆਂ, ਤਿੰਨਾਂ ਨੂੰ ਸਾਨੂੰ ਟਾਈਮ ਕੱਢਣਾ ਔਖਾ ਕਰ ਰੱਖਿਆ।
ਚੱਲ ਇਹ ਤਾਂ
ਕਹਿੰਦੇ ਹੁੰਦੇ ਨੇ ਵੀ ਸ਼ਰੀਕ ਸਿਹਰੇ ਬੰਨ ਕੇ ਨੀ ਢੁਕਦਾ, ਇੱਥੇ ਪਤਾ ਲੱਗਦਾ। ਦੇਖ ਹਿਸਾਬ ਕਿਤਾਬ ਬਾਣੀਏ ਦੇ ਇਕੱਠਾ ਹੈ, ਉਹ ਨਹੀਂ ਸਾਨੂੰ ਭੇਤ ਦਿੰਦੇ ਹੈਗੇ। ਜੇ ਹੁਣ ਐਤਕੀ ਤੇਰੀ ਮਾਸੀ ਨੇ ਕਹਿਤਾ ਵੀ ਭਈ ਅਸੀਂ ਖੇਤੀ ਆਪ ਕਰਾਂਗੇ, ਤਾਂ ਫਿਰ ਅਕੇ ਹਾਂ ਹਾਂ ਮੈਂ ਐ ਕਿਵੇਂ ਕਰ ਲਵਾਂਗੇ ਖੇਤੀ।
ਲੈ, ਇਹ ਤਾਂ ਗੱਲ ਗਲਤ ਹੈ ਨਾ ਵੀ ਹੁਣ ਜਦੋਂ ਸਾਂਝਾ ਹੀ ਸਾਰਾ ਕੁਛ ਹੈ ਵੀ ਭੇਤ ਤਾਂ ਦੇਣਾ ਵੀ ਪੈਂਦਾ, ਠੀਕ ਹੈ, ਐਵੇਂ ਲੁਕਾਉਣ ਨਾਲ ਥੋੜ੍ਹੀ ਘਰ ਚੱਲਦੇ ਹੁੰਦੇ ਨੇ।
ਉਹੀ ਤਾਂ ਗੱਲ ਹੈ। ਨਾਲੇ ਐਂ ਹੈ ਵੀ ਅਸੀਂ ਤਾਂ ਇਹ ਵੀ ਕਹਤਾ ਵੀ ਚੱਲ ਭਈ ਸਾਡਾ ਹਿੱਸਾ ਛੱਡੋ ਸਾਨੂੰ, ਅਸੀਂ ਆਪਦਾ ਸਾਂਭੀਏ, ਤੁਸੀਂ ਆਪਦਾ ਸਾਂਭੋ।
ਹਾਂ, ਉਹੀ ਗੱਲ ਹੈ, ਰੋਜ਼ ਰੋਜ਼ ਦੇ ਕਲੇਸ਼ ਨਾਲੋਂ ਤਾਂ ਨਾ ਅੱਡ ਹੀ ਚੰਗਾ ਬੰਦਾ।
ਹਾਂ, ਕਲੇਸ਼ ਦਾ ਤਾਂ ਇੰਨਾ ਬਹਾਨਾ ਭਾਲਦੀ ਆ, ਮਨ ਕਰੇ ਸੰਭਰ ਕੇ ਨਾ ਕੂੜਾ ਸਾਡੇ ਕਨੀ ਕਰ ਦਿੰਦੀ ਆ ਵੀ ਬੋਲਣਗੀਆਂ ਤੇ ਮੈਂ ਲੜੂੰਗੀ ਬਸ।
ਹਾਏ ਹਾਏ,
ਅਹੀ ਜੀ ਚੰਦਰੇ ਸੁਭਾਅ ਦੀ ਮਾਲਕ ਹੈ।
ਦੱਸ ਰੱਬ ਹੀ ਬਚਾਵੇ ਇਹੋ ਜਿਹੇ ਲੋਕਾਂ ਤੋਂ। ਹੁਣ ਦੱਸ ਕਰ ਵੀ ਕੀ ਸਕਦੇ ਆ, ਸਮਝਾਈਏ ਤਾਂ ਅਗਲੇ ਐਂ ਕਹਿ ਦਿੰਦੇ ਵੀ ਤੁਸੀਂ ਉਹ ਬਾਹਲੇ ਸਿਆਣੇ ਬਣੇ ਫਿਰਦੇ ਹੋ ਵੀ ਸਾਨੂੰ ਤਾਂ ਕੁਛ ਪਤਾ ਹੀ ਨਹੀਂ।
ਕਰਨਾ ਕੀ ਤੇ। ਹਾਂ, ਪਹਿਲਾਂ ਤਾਂ ਦੋਏ ਭੈਣਾਂ ਨੇ ਬਥੇਰਾ ਚੁੱਪ ਵੱਟੀ। ਹੁਣ ਭਈ ਮੈਂ ਤਾਂ ਤੇਰੀ ਮਾਸੀ ਨੂੰ ਫੇਰ ਕਹਿ ਦਿੰਦੀ ਆ ਵੀ ਚੱਲ ਚੁੱਪ ਕਰ, ਕੋਈ ਗੱਲ ਨਹੀਂ ਚੁੱਪ ਕਰ। ਉਹ ਫਿਰ ਕਹਿੰਦੀ ਆ, ਕਹਿੰਦੀ ਭੈਣੇ ਕਿੱਥੇ ਤੱਕ ਚੁੱਪ ਕਰੀ ਜਾਈਏ, ਵੀ ਜਮੀ ਜੁੱਤੀਆਂ ਸਣੇ ਸਿਰ ਚੜੇ ਪਏ ਨੇ। ਹੈ ਹੁਣ 50,000 ਦਾ ਬੋਰ ਲੱਗਿਆ, 70 ਲਿਖ ਰੱਖਿਆ।
ਹਾਏ ਨੀ ਮੈਂ ਮਰ ਜਾ।
ਲੈ ਦੱਸ ਕਿੱਧਰ ਜਾਈਏ ਅਸੀਂ?
ਚਲੋ।
ਕੁੜੀ ਐ ਦੇਖ ਪੜ੍ਹਦੀ ਐ, ਤੈਨੂੰ ਵੀ ਪਤਾ ਹੈ ਵੀ ਸਿਮਰਨ ਦੇਖ ਕਿਸੇ ਗਲਤ ਰਾਹ ਤੇ ਨਹੀਂ ਜਾਂਦੀ, ਸਿੱਧਾ ਪੜ੍ਹਦੀ ਐ, ਹੈਂ, ਸਿੱਧੀ ਨੀਤੀ ਨਾਲ ਤੇਰੇ ਨਾਲ ਰਹਿੰਦੀ ਆ।
ਹੂੰ। ਹੂੰ।
ਫੇਰ ਵੀ ਉਹਨੂੰ ਵੀ ਕਹਿੰਦੇ ਨੇ ਕਿ ਕੋਈ ਮੂੰਹ ਕਾਲਾ ਕਰਾ ਦੂ ਇਹਨੂੰ, ਪਰਾਂ ਵਿਆਹ ਕੇ ਤੋਰ, ਪਤਾ ਨਹੀਂ ਕਿ ਆ ਕੇ ਰਿਸ਼ਤਾ ਕਰ ਦੋ, ਐਂ ਕਰ ਦੋ। ਜਦੋਂ ਮੈਂ ਪਤਾ ਕਰਿਆ, ਮੈਂ ਮੇਰੀ ਭੈਣ ਨੂੰ ਤਾਂ ਹਾਲੇ ਦੱਸਿਆ ਵੀ ਨਹੀਂ, ਮੁੰਡੇ ਨੂੰ ਸਿਰਫ 2 ਕਿੱਲੇ ਵਾਹਣ ਦੇ ਆਉਂਦੇ ਨੇ, ਨਸ਼ੇੜੀ ਮੁੰਡਾ। ਸਾਡੀ ਧੀ ਦੀ ਵੀ ਜ਼ਿੰਦਗੀ ਬਰਬਾਦ ਕਰਨੀ।
ਵੀ ਦੱਸ। ਹਾਂ, ਕੁੜੀ ਦੀ ਜ਼ਿੰਦਗੀ ਖਰਾਬ ਹੁੰਦੀ ਉਹ ਨਹੀਂ ਦਿਖਦਾ ਹੈਗਾ। ਪਤਾ ਨਹੀਂ ਇਹਨਾਂ ਨੂੰ ਤਾਂ ਚੁੱਭਦੀ ਆ ਸਿਮਰਨ।
ਨਾ ਭਾਈ। ਹੋਰ ਕੀ ਹੈ, ਹੁਣ ਕੀ ਕਰੀਏ ਨਾ।
ਨਾਲੇ ਤਾਈ ਮੈਨੂੰ ਵੀ ਪਤਾ ਸਿਮਰਨ ਕਿੰਨੀ ਸਿਆਣੀ ਆ, ਮੇਰੇ ਨਾਲ ਹੀ ਪੜ੍ਹਦੀ ਰਹੀ ਆ ਉਹ। ਮੈਂ ਇੱਕ ਕਲਾਸ ਅੱਗੇ ਹੁੰਦੀ ਸੀ, ਉਹ ਇੱਕ ਕਲਾਸ ਪਿੱਛੇ ਹੁੰਦੀ ਸੀ, ਕਦੇ ਉਹਦੀ ਕੰਪਲੇਨ ਨਹੀਂ ਆਈ ਹੈਗੀ।
ਫੇਰ ਦੇਖ ਲੈ ਹੁਣ ਭਾਈ ਸਾਡਾ ਤਾਂ ਨੱਕ 'ਚ ਦਮ ਕਰ ਰੱਖਿਆ। ਹੁਣ ਤੇਰੀ ਮਾਸੀ ਨੇ ਤਾਂ ਇੱਕੋ ਰੱਟ ਫੜ ਰੱਖੀ ਹੈ ਵੀ ਸਾਡਾ ਵਾਹਣ ਵੰਡ ਕੇ ਦੇ ਦੇ ਭਾਈ, ਅਸੀਂ ਤਾਂ ਖੇਤੀ ਕਰਾਂਗੇ।
ਚਲੋ ਜਿਵੇਂ ਅਗਲਾ ਰਾਜ਼ੀ, ਕਹਿ ਵੀ ਕੀ ਸਕਦੇ ਆ। ਚਲ ਚੰਗਾ ਤਾਈ, ਮੈਂ ਹੁਣ ਜਾਂਦੀ ਹਾਂ ਘਰੇ, ਮੈਨੂੰ ਵੀ ਬਾਹਲੇ ਕੰਮ ਸੀਗੇ।
ਚਾਹ ਦੀ ਘੁੱਟ ਤਾਂ ਪੀ ਜਾਂਦੀ।
ਕੋਈ ਗੱਲ ਨਹੀਂ, ਮੈਂ ਘਰੇ ਜਾਂਦੀ ਹਾਂ। ਚਲ ਠੀਕ ਆ।
ਚੰਗਾ ਪੁੱਤ, ਚੰਗਾ ਪੁੱਤ, ਮਾਰ ਜਾ ਕਰ ਗੇੜਾ।
ਠੀਕ ਹੈ ਜੀ।
ਚੰਗਾ।
ਦੱਸ ਭੈਣੇ, ਕਾਹਤੋਂ ਖੜਾਇਆ? ਤੂੰ ਤਾਂ ਉਹੀ ਸਹੁੰ ਲੱਗੇ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਹੈ।
ਤੈਨੂੰ ਵੀ ਪਤਾ ਮੈਂ ਕਾਹਦੇ ਲਈ ਬੁਲਾਇਆ। ਤੂੰ ਸੁਧਰ ਜਾ, ਸੁਧਰ ਜਾ। ਮੈਨੂੰ ਪਤਾ ਲੱਗਿਆ ਵੀ ਜਿਹੜੇ ਮੁੰਡਿਆਂ ਕੋਲ ਤੂੰ ਖੜਦਾ ਨਾ, ਉਹ ਕਿਹੋ ਜਿਹੇ ਨੇ। ਮਾੜੀ ਸੰਗਤ ਛੱਡ ਦੇ, ਹਜੇ ਵੀ ਵੇਲਾ।
ਮੈਨੂੰ ਪਤਾ ਹੀ ਆ ਬਸ, ਆ ਸਿਮਰਨ ਨੇ ਤੈਨੂੰ ਕਿਹਾ ਹੋਣਾ, ਉਹ ਵੀ ਉਹੀ ਉਹ ਕਰੀ ਜਾਂਦੀ ਆ। ਮੈਂ ਕੀ ਮਾੜਾ ਉਹ ਦੱਸ ਮੁੰਡਿਆਂ 'ਚ? ਠੀਕ ਆ, ਥੋੜ੍ਹਾ ਜਿਹਾ ਹੈਗੇ ਡਿਫਾਲਟਰ ਜੇ ਪਹਿਲਾਂ ਅਗਲੇ, ਹੁਣ ਚੰਗੇ ਹੋ ਰਹੇ ਨੇ। ਹੁਣ ਜੇ ਕੋਈ ਸੁਧਰਦਾ ਹੈ, ਉਹਨੂੰ ਸੁਧਰਨ ਦਾ ਨਾਮ ਵੀ ਤਾਂ ਦੇਣਾ ਚਾਹੀਦਾ ਹੈ।
ਉਹ ਤਾਂ ਚੰਗੇ ਹੋ ਰਹੇ ਨੇ ਭਾਈ, ਤੇ ਤੂੰ ਵਿਗੜੀ ਜਾਂਦਾ। ਪਹਿਲੇ ਕਿਹੋ ਜਿਹਾ ਹੁੰਦਾ ਸੀ, ਸਾਊ ਹੁੰਦਾ ਸੀ, ਤੇ ਨਸ਼ੇ ਪੱਤੇ ਤੇ ਲੱਗ ਰਿਹਾ ਨਾ।
ਮੈਂ ਕੀ ਵਿਗੜਿਆ?
ਇਹ ਚੰਗੀਆਂ ਗੱਲਾਂ ਨੇ ਤੇਰੇ ਵਾਸਤੇ? ਨਾਲੇ ਚਾਚੀ ਹੋਰਾਂ ਨੂੰ ਕਾਹਤੋਂ ਨਹੀਂ ਬੁਲਾਉਂਦੇ ਤੁਸੀਂ?
ਉਹ ਤਾਂ ਭਾਈ ਸਾਡੇ ਘਰ ਦਾ ਮਾਮਲਾ ਦੇਖ ਭੈਣੇ, ਜਿਵੇਂ ਮੇਰੇ ਘਰ ਦੇ ਮੈਨੂੰ ਕਹਿ ਦਿੰਦੇ ਨੇ ਭਾਈ, ਮੈਂ ਉਵੇਂ ਉਹਨਾਂ ਦੀ ਸੁਣ ਲੈਂਦਾ। ਅਗਲੇ ਕਹਿੰਦੇ ਨਹੀਂ ਵਰਤ ਵਰਤੇਵਾ ਹੈਗਾ, ਮੈਂ ਉਹੋ ਜਿਹਾ ਚੁੱਪ ਹਾਂ। ਠੀਕ ਆ, ਕੁੜੀ ਨਾਲ ਤਾਂ ਬੋਲਦੇ ਹਾਂ, ਐਂ ਤਾਂ ਚਾਚੀ ਹੋਰਾਂ ਨਾਲ ਮੈਂ ਵੀ ਇੱਧਰ ਉੱਧਰ ਹੋ ਕੇ ਬੋਲਦਾ ਹੀ ਹਾਂ। ਮੇਰੇ ਪਿਓ ਹੋਰਾਂ ਨਾਲ ਨਹੀਂ ਉਹਨਾਂ ਦੀ ਬਣਦੀ ਚੱਜ ਨਾਲ।
ਫਿਰ ਤੇਰਾ ਸਮਝਾਉਣਾ ਤਾਂ ਬਣਦਾ ਹੈ ਨਾ। ਜੇ ਤੁਹਾਡੇ ਘਰ ਦਾ ਮਸਲਾ ਭਾਈ ਠੀਕ ਆ, ਮੈਂ ਨਹੀਂ ਬੋਲਦੀ ਚੰਗੀ ਲੱਗਦੀ, ਪਰ ਤੇਰੇ ਨਾਲ ਤਾਂ ਗੱਲ ਮੈਂ ਕਰ ਹੀ ਸਕਦੀ ਆ।
ਫਿਰ ਕਰੀ ਤਾਂ ਜਾਂਦੇ ਆ ਬਾਈ, ਫਿਰ ਗੱਲ ਕਰ ਲਈ, ਹੋਰ ਕੀ ਦੱਸ ਹੁਣ ਕੀ ਕਰਕੇ ਦੇ ਦਈਏ ਉਹਨਾਂ ਨੂੰ? ਫਸਲਬਾੜੀ ਦਾ ਤੀ ਭਈ, ਉਹ ਮੇਰਾ ਪਿਓ ਕਹਿੰਦਾ ਵੀ ਖਰਚੇ 'ਚ ਸਾਰੇ ਪੈਸੇ ਲੱਗ ਗਏ, ਵੀ ਕੀ ਕੀ ਦੇ ਦਈਏ ਇਹਨਾਂ ਨੂੰ। ਹੁਣ ਐਡਾ ਕਿੰਨਾ ਕੁ ਤੂੰ ਐਂ ਲਾ ਲੈ, ਖੇਤੀਬਾੜੀ 'ਚ ਐਡਾ ਤਾਂ ਹੈ ਹੀ ਨਹੀਂ ਕੋਈ ਫਾਇਦੇ ਦਾ ਧੰਦਾ ਵੀ ਬਾਹਲੀ ਇਨਕਮ ਡਿੱਗਦੀ ਐ 'ਚ।
ਨਹੀਂ, ਫਿਰ ਤੇਰਾ ਬੁਲਾਉਣਾ ਤਾਂ ਬਣਦਾ ਹੀ ਹੈ ਨਾ। ਜੇ ਤੇਰੇ ਮੰਮੀ ਡੈਡੀ ਨਹੀਂ ਬੁਲਾਉਂਦੇ ਹੈਗੇ, ਉਹ ਗੱਲ ਵੱਖਰੀ ਆ, ਤੂੰ ਤਾਂ ਜੀ ਸੱਦ ਕੇ ਬੁਲਾਇਆ ਕਰ। ਹੁਣ ਮੰਮੀ ਉਹਨਾਂ ਨੂੰ ਸਮਝਾਇਆ ਕਰ ਭਾਈ, ਐਵੇਂ ਨਹੀਂ ਸਰਦਾ ਹੁੰਦਾ, ਰਿਸ਼ਤੇਦਾਰੀ 'ਚ ਬੁਲਾਉਣਾ ਵੀ ਪੈਂਦਾ, ਲੜਾਈ ਝਗੜੇ ਆਪਦੀ ਥਾਂ।
ਬੁਲਾਉਣਾ ਹੁੰਦਾ ਬਾਈ, ਮੈਂ ਬੁਲਾਉਣਾ, ਮੈਂ ਤਾਂ ਕਦੇ ਨਾ ਬੁਲਾਉਣ ਵਾਲੀ ਗੱਲ ਕਰੀ ਨਹੀਂ। ਰੌਲਾ ਸਾਰਾ ਪੈਸਿਆਂ ਦਾ, ਉਹਨਾਂ ਨੂੰ ਐਂ ਲੱਗਦਾ ਖੇਤੀਬਾੜੀ 'ਚ ਪਤਾ ਨਹੀਂ ਕੀ ਬਚਦਾ, ਇਹ ਦਿੰਦੇ ਨਹੀਂ ਸਾਨੂੰ। ਆਹ ਰੌਲਾ ਬਸ, ਹੋਰ ਕੋਈ ਰੌਲਾ ਨਹੀਂ।
ਚੱਲ ਭਾਈ, ਟਾਈਮ ਪੈਣ ਤੇ ਨਾ ਸਾਰਾ ਕੁਝ ਹੀ ਪਤਾ ਲੱਗ ਦੂ, ਕੌਣ ਚੰਗਾ ਕੌਣ ਮਾੜਾ। ਠੀਕ ਆ, ਮੇਰਾ ਸਮਝਾਉਣਾ ਫਰਜ਼ ਸੀ, ਮੈਂ ਤਾਂ ਤਾਂ ਕਰਕੇ ਆਈ ਸੀ, ਸਿਮਰਨ ਨੇ ਮੈਨੂੰ ਬੁਲਾਇਆ ਸੀਗਾ ਵੀ ਕਹਿੰਦੀ ਤਾਰੀ ਨੂੰ ਸਮਝਾ ਦੇ।
ਚੰਗਾ ਬਈ, ਕੋਈ ਨਹੀਂ, ਕੋਈ ਗੱਲ ਨਹੀਂ।
ਲੈ ਬਾਈ, ਚਾਹ ਪੀ ਲੈ। ਹੋਰ ਘਰੇ ਸਾਰੇ ਠੀਕ ਸੀ ਬਾਈ?
ਹਾਂ, ਠੀਕ ਤੀ ਬਈ, ਤੂੰ ਦੱਸ, ਤਕੜੀ ਰਹਿਣੀ ਹੈ?
ਬਸ ਕਾਹਦੇ ਤੱਕ ਤਕੜਪਣੇ ਨੇ ਬਾਈ, ਆ ਤਪਾ ਛੱਡੀਆਂ ਇਹਨਾਂ ਨੇ, ਆ ਮੋੜਮਾਂ ਨੇ ਜਿਹੜੀਆਂ ਮੈਨੂੰ ਪਿੱਪਲ ਲਾਈਆਂ ਨੇਗੀਆਂ ਕੋਲੇ ਕੰਨ ਸਰਾਣੇ।
ਕਿਉਂ ਬਈ, ਇਹਨਾਂ ਨੇ ਕੀ ਕਹਿਤਾ?
ਪੁੱਛਣਾ ਬਾਈ, ਸਾਰਾ ਦਿਨ ਲੜਦੀਆਂ ਨੇ, ਸਾਰਾ ਦਿਨ ਲੜਦੀਆਂ ਨੇਗੀਆਂ, ਕਿਸੇ ਵੇਲੇ ਮੇਰਾ ਪੈਂਡਾ ਨਹੀਂ ਛੱਡਦੀਆਂ ਹੈਗੀਆਂ। ਮੈਂ ਤਾਂ ਇਹਨੂੰ 20 ਵਾਰੀ ਕਿਹਾ, ਮੈਂ ਕਿਹਾ ਇੱਥੋਂ ਵੇਚ ਵੱਟ ਕੇ ਨਾ ਪਰਾਂ ਖੇਤ ਵਗ ਚੱਲ, ਇਹਨਾਂ ਨਾਲੋਂ ਕਿਨਾਰਾ ਹੀ ਕਰ ਲੈ, ਇਹਨਾਂ ਦਾ ਮੂੰਹ ਹੀ ਨਾ ਦੇਖਣਾ ਪਵੇ।
ਨਹੀਂ, ਲੜਨ ਵਾਲੀਆਂ ਲੱਗਦੀਆਂ ਤਾਂ ਹੈ ਨਹੀਂ।
ਬਾਈ, ਉਹ ਸਿਆਣੇ ਕਹਿੰਦੇ ਹੁੰਦੇ ਨੇ ਅਕੇ ਬੋਲਿਆਂ ਨੇ ਬੋਲ ਬਗਿਆੜੇ, ਮਿੰਨਿਆਂ ਨੇ ਪਿੰਡ ਉਜਾੜੇ। ਮਿੰਨੀਆਂ ਨੇ ਵਿੱਚੋਂ ਵਿੱਚੋਂ ਇੰਨੀਆਂ ਛੁਰੀਆਂ ਚਲਾਉਂਦੀਆਂ ਜਿੰਨੀਆਂ ਵੀ ਕਹਦੇ। ਆ ਹੁਣ ਦੇਖ ਲੈ, ਮੈਂ ਤਾਂ ਹਲੇ ਇਹਦੇ ਪਿਓ ਕੋਲੇ ਵੀ ਨਹੀਂ ਕੋਈ ਗੱਲ ਕਰੀ। ਆ ਤਾਰੀ ਦੇ ਪਤਾ ਨਹੀਂ ਕੀ ਤਾਂ ਸਿਰ ਚ ਪਾਇਆ, ਮੈਨੂੰ ਤਾਂ ਐਂ ਲੱਗਦਾ ਕੋਈ ਤਬੀਤ ਤਬੂਤ ਜਾਂ ਤਾਂ ਇਹਨਾਂ ਨੇ ਘੋਲ ਕੇ ਪਿਆ ਤਾ ਭਾਈ, ਜਾਂ ਕੁਛ ਪਾਤਾ ਸਿਰ ਚ। ਮੇਰਾ ਤਾਂ ਮੁੰਡਾ ਬੌਲਾ ਕਰ ਰੱਖਿਆ ਜਮਾਂ ਹੀ।
ਉਹ ਕਾਹਨੂੰ ਭੈਣੇ, ਕਾਹਨੂੰ ਪਲਿਆ ਤਾਂ ਉਹਨਾਂ ਨੇ ਤਵੀਤ, ਨਾਲੇ ਉਹ ਕਿਹੜਾ ਕੋਈ ਬਗਾਨੇ ਨੇ ਪਲਿਆਉਣ ਨੂੰ, ਹੈਗੇ ਤਾਂ ਖਰਾਬ ਦੀ ਨੇ। ਮਾੜਾ ਮੋਟਾ ਚੱਲ ਜੇ, ਮੈਂ ਨਹੀਂ ਕਹਿੰਦਾ, ਘਰ 'ਚ ਦੋ ਭਾਂਡੇ ਹੁੰਦੇ ਨੇ ਖੜਕਦੇ ਹੁੰਦੇ ਨੇ, ਕੋਈ ਐਵੇਂ ਨਾ ਵਾਧਾ ਘਾਟਾ ਸੋਚਿਆ ਕਰ। ਤਾਰੀ ਵੀ ਆਪਦਾ ਚੰਗਾ ਭਲਾ ਤਾਂ ਹੈਗਾ ਦੱਸ।
ਕਾਹਨੂੰ ਆ ਬਾਈ ਚੰਗਾ ਭਲਾ, ਮੈਨੂੰ ਲੱਗਦਾ ਕਿਸੇ ਕਿਸੇ ਵੇਲੇ ਤਾਂ ਨਾ ਵਧੀਆ ਹੋ ਜਾਂਦਾ, ਕਿਸੇ ਕਿਸੇ ਵੇਲੇ ਤਾਂ ਐ ਲੱਗੂ ਜਿਵੇਂ ਬੌਲ ਮਾਰਨ ਲੱਗ ਜਾਂਦਾ, ਗੱਲ ਹੀ ਨਹੀਂ ਸੁਣਦਾ ਮੇਰੀ, ਪਤਾ ਨਹੀਂ ਹੋਰ ਇਹ ਬੋਲੀ ਜਾਊਗਾ ਕੁਛ ਨਾ ਕੁਛ। ਹਾਰ ਕੇ ਆ 2 ਦਿਨ ਹੋ ਗਏ, ਉਹਦੇ ਤਾਂ ਮੈਂ ਅੰਦਰ ਲਿਜਾ ਕੇ ਪਾਇਆ, ਮੈਂ ਕਿਹਾ ਇਹਦੇ ਪਿਓ ਨੂੰ ਵੀ ਨਾ ਪਤਾ ਲੱਗ ਜੇ, ਨਾ ਜਾਣੀਏ ਮਨ ਕਰਿਆ ਐ ਕਹਿੰਦੇ ਵੀ ਇਹਨੇ ਕੁਛ ਖਾ ਰੱਖਿਆ ਮੁੰਡੇ ਨੂੰ ਕੁੱਟੇ, ਫੇਰ ਸਿਆਪਾ ਖੜਾ ਹੋ ਜੂ।
ਉਹ ਕਾਹਨੂੰ ਭੈਣੇ, ਤਾਰੀ ਆਪਣਾ ਚੰਗਾ ਹੈ, ਕੋਈ ਉੱਠਦਾ ਬਹਿੰਦਾ ਨਹੀਂ ਬਾਹਰ ਅੰਦਰੋਂ। ਵੈਸੇ ਉਮਰ ਹੀ ਇਹੀ ਜਿਹੀ ਹੁੰਦੀ ਆ ਵੀ ਬੰਦੇ ਘੱਟ ਹੀ ਗੱਲ ਸੁਣਦੇ ਹੁੰਦੇ ਨੇ ਇਸ ਉਮਰ 'ਚ ਆ ਕੇ। ਮਾੜਾ ਮੋਟਾ ਤੁਸੀਂ ਵੀ ਸਮਝ ਲਿਆ ਕਰੋ, ਤਾਰੀ ਬਸ ਉਮਰ ਦੇ ਹਿਸਾਬ ਨਾਲ ਸੁਭਾਅ ਬਦਲ ਜਾਂਦਾ ਬੰਦੇ ਦਾ, ਕਾਹਨੂੰ ਐਵੇਂ ਦੀ ਗੱਲ ਹੈ।
ਕਾਨ ਨਹੀਂ ਬਾਈ, ਸੁਭਾਅ ਬਦਲਣ ਨਾਲ ਤਾਂ ਹੁਣ ਮੈਂ ਮਾਂ ਆਂਗੀ, ਮੈਨੂੰ ਤਾਂ ਸਾਰਾ ਦਿਨ ਪਤਾ ਲੱਗਦਾ ਹੀ ਹੈ, ਮੇਰੇ ਕੋਲ ਹੀ ਰਹਿੰਦਾ ਹੈ। ਸੰਗਾ ਉਲਟਿਆ ਕੁੜੀ ਸਿਖਾ ਕੇ ਭੇਜਤੀ ਆ ਕਿ ਐਂ ਆਖਿਆ ਵੀ ਚਾਚੀ ਤਾਰੀ ਤਾਂ ਨਸ਼ੇ ਕਰਦਾ ਹੈ। ਵੀ ਹਾਂ, ਇਹਨਾਂ 'ਚ ਫਰਕ ਪੈ ਜੇ, ਪਿਓ ਪੁੱਤ ਜੁੰਡ ਮਜੁੰਡੀ ਹੋ ਜਾਣ ਜਾਂ ਮਾਂ ਕੁਛ ਕਹੇ ਮੁੰਡੇ ਨੂੰ ਵੀ ਘਰੋਂ ਕੱਢ ਦੇਣ ਖਣੀ, ਇਹੋ ਜਿਹਾ ਕੁਛ ਕਰਦੀਆਂ ਨੇ ਬਾਈ, ਬਾਹਲਾ ਕੁਛ। ਵੀਰ ਬਣ ਕੇ ਹਾੜੇ, ਮੈਂ ਤਾਂ ਐਂ ਕਹਿਨੀ ਆ, ਮੇਰਾ ਤਾਂ ਪੈਂਡਾ ਛਡਾ ਦੇ ਇਹਨਾਂ ਨਾਲੋਂ।
ਉਹ ਚੱਲ ਕੋਈ ਨਹੀਂ ਭੈਣੇ, ਤੂੰ ਵਜਨ ਨਾ ਪਾ ਦਿਮਾਗ ਤੇ, ਕੋਈ ਨਹੀਂ ਠੰਡੇ ਮੱਤੇ ਨਾਲ ਕਰ ਲਾਂਗੇ ਗੱਲ। ਇੰਨੀ ਕਿ ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਨਾ ਲਿਆ ਕਰ।
ਸੱਚੀ ਆ ਨਾ ਸੋਡੀ ਇੱਜ਼ਤ ਨੂੰ ਦੇਖ ਦੇਖ ਕੇ ਮੈਨੂੰ ਐਂ ਲੱਗਦਾ ਅਗਲਾ ਮਾਪੇ ਪੇਕੇ ਫੜ ਲੈਂਦਾ ਹੈ ਵੀ ਕਰਨ ਗਏ ਆਏ ਘਰ ਦੀ ਸੀਗੀ। ਨਹੀਂ ਮੈਂ ਤਾਂ ਇਹਨਾਂ ਨਾਲੋਂ ਕਿੱਦਾਂ ਦਾ ਕਿਨਾਰਾ ਕਰਿਆ ਹੁੰਦਾ ਆ। ਤੂੰ ਮੈਨੂੰ ਦੇਖ ਦੇਖ ਕੇ ਬਸ ਸ਼ਰਮੋ ਸ਼ਰਮੀ ਨਾਲੇ ਮੂਹਰੇ ਲੱਗ ਕੇ ਸਾਰਾ ਕੁਝ ਕਰੀ ਜਾਂਦੇ ਇਹਨਾਂ ਦਾ, ਸਾਰੀ ਕਬੀਲਦਾਰੀ ਚੱਕਦੇ ਆ। ਹਲੇ ਵੀ ਬਾਈ ਪਤਾ ਕੀ ਆਖਣਗੀਆਂ, ਸਾਨੂੰ ਖਾ ਗਏ, ਸਾਨੂੰ ਖਾ ਗਏ। ਲੈ ਸਾਰਾ ਹਿਸਾਬ ਕਿਤਾਬ ਲਿਖੀ ਜਾਂਦੇ ਆ, ਸਾਰਾ ਹਿਸਾਬ ਕਿਤਾਬ ਦੱਸ ਦਿਆਂਗੇ, ਫੇਰ ਵੀ ਆਖਣਗੀਆਂ ਖਾ ਗਏ।
ਚੱਲ ਕੋਈ ਨਹੀਂ ਭੈਣੇ, ਉਹਨਾਂ ਨੂੰ ਵੀ ਸਮਝਾਉਂਗਾ ਜੇ ਕਦੇ ਮਿਲੇ ਹਨਾ ਵੀ ਚੱਲ ਦੋ ਘਰੋਂ ਤੁਸੀਂ ਦੋ ਜੀ ਹੋ ਘਰ ਚ, ਰਲ ਮਿਲ ਕੇ ਮੈਂ ਤਾਂ ਕਹਿੰਦਾ ਵੀ ਰਿਹਾ ਕਰੋ, ਵਧੀਆ ਗੱਲ ਹੈ। ਉਰੇ ਲੋਕਾਂ 'ਚ ਆਪਾਂ ਬੋਲਦੇ ਜਲੂਸ ਦਿਖਾਵਾਂਗੇ, ਨਾਲੇ ਤਾਂ ਉਹਨਾਂ ਦੀ ਇੱਜ਼ਤ ਗਈ, ਨਾਲੇ ਤੁਹਾਡੀ।
ਕਾਹਨੂੰ ਬਈ ਇਹ ਚੀਜ਼ ਤਾਂ ਸੋਚਦੀਆਂ ਨਹੀਂ, ਜੇ ਹਾਂ ਸੋਚਣ ਫਿਰ ਕਾਹਨੂੰ ਫਰਕ ਪਵੇ। ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜੀਆਂ ਨੇ। ਅਸਲ ਆ ਛੋਟੀ ਬਾਲੀ ਕੱਢੋ ਵੱਡੀ ਹੈ, ਵੱਡੀ ਤਾਂ ਹਲੇ ਨਰਮ ਹੈ ਮਾੜੀ ਮੋਟੀ, ਵੱਡੀ ਤਾਂ ਕੁਛ ਨਹੀਂ ਕਹਿੰਦੀ ਹੈਗੀ, ਛੋਟੀ ਤਾਂ ਲਾਪਰ ਲਾਪਰ ਚੱਲਦੀ ਹੈਗੀ।
ਚਲੋ ਭਾਈ, ਟਾਈਮ ਹੈ, ਕੋਈ ਜ਼ਮਾਨਾ ਹੈ ਜਾਂ ਮਾੜਾ ਆ ਰਿਹਾ, ਹਰ ਕੋਈ ਪ੍ਰਧਾਨ ਹੈ। ਕੋਈ ਨਹੀਂ ਭੈਣੇ, ਤੂੰ ਮਨ ਤੇ ਬੋਝ ਨਾ ਲੈ, ਸਮੇਂ ਦੇ ਹਿਸਾਬ ਨਾਲ ਹੋ ਜਾਊਗਾ ਸੈੱਟ ਸਾਰਾ ਕੁਝ।
ਚੱਲ ਕੋਈ ਨਾ ਬਈ, ਚਾਹ ਪੀ ਲੈ।
ਹਾਂ, ਤੇ ਤਾਰੀ ਨਹੀਂ ਦਿੰਦਾ?
ਉਹ ਪਤਾ ਨਹੀਂ ਬਾਹਰ ਨੂੰ ਹੀ ਟੱਪ ਗਿਆ ਮੈਨੂੰ ਲੱਗਦਾ ਬਾਈ।
ਅੱਛਾ, ਚਲ।
ਮੈਂ ਰੋਟੀ ਬਣਾਉਣੀ ਆ, ਤੂੰ ਪੀ ਲੈ ਚਾਹ।
ਆ ਕੀ ਰੌਲਾ ਜਿਹਾ ਪਾ ਰੱਖਿਆ ਜੀ ਤੁਸੀਂ?
ਉਹ ਪੁੱਛ ਨਾ ਬਾਈ ਯਾਰ। ਆ ਤੈਨੂੰ ਵੀ ਤਾਂ ਹੀ ਬੁਲਾਇਆ ਆ, ਤੇਰੇ ਵਾਲੀ ਭੈਣ ਨੇ ਦੱਸਤਾ ਹੋਊ ਸਾਰਾ ਕੁਝ ਤੈਨੂੰ।
ਉਹ ਦੱਸਿਆ ਤਾਂ ਹੈਗਾ ਜੀ ਉਹਨਾਂ ਨੇ ਤਾਂ ਬਸ ਊਈਂ ਤੂੰ ਤੂੰ ਮੈਂ ਦੀ ਗੱਲ ਜੀ ਸੁਣਾਈ। ਮੈਂ ਤਾਂ ਕਿਹਾ ਵੀ ਤੁਸੀਂ ਰਲ ਮਿਲ ਕੇ ਰਿਹਾ ਕਰੋ, ਕਾਹਨੂੰ ਕਲੇਸ਼ ਕਰਦੇ ਹੋ, ਕਾਹਨੂੰ ਜਲੂਸ ਦਿਖਾਉਂਦੇ ਲੋਕਾਂ ਨੂੰ।
ਓਏ ਹੁਣ ਇਹਨਾਂ ਨੇ ਹੋਰ ਨਵਾਂ ਸੱਪ ਕੱਢ ਲਿਆ ਅੱਗੇ, ਖੇਤੀ ਭਾਈ ਅਸੀਂ ਆਪਦੀ ਆਪ ਕਰਾਂਗੇ, ਸਾਡਾ ਹਿੱਸਾ ਛੱਡ। ਭਲਾ ਐ ਸੋਹਣੀਆਂ ਲੱਗਣਗੀਆਂ ਖੇਤੀ ਕਰਦੀਆਂ ਇਹ?
ਉਹ ਚੱਲ ਪਤਾ ਕੀ ਹੈ ਬਾਈ, ਮੈਂ ਤਾਂ ਇਹ ਕਹਿਣਾ ਵੀ ਚਲੋ ਸੋਹਣੀਆਂ ਤਾਂ ਚਾਹੇ ਭਾਵੇਂ ਨਾ ਲੱਗਣ, ਹੁਣ ਜਿਹੜਾ ਅਗਲੇ ਦਾ ਹਿੱਸਾ ਬਣਦਾ ਹੈ ਦੇ ਦਿਓ ਪਰਾਂ। ਇੱਕ ਪਾਸੇ ਹੋ ਗਈਆਂ ਅਗਲੀਆਂ, ਚਾਹੇ ਕਰਨ ਭਾਵੇਂ ਨਾ ਕਰਨ, ਭਾਵੇਂ ਠੇਕੇ ਦੇ ਦੇਣ, ਕਲੇਸ਼ ਤਾਂ ਨਿਬੜੂ।
ਓਏ ਐਂ ਕਿਵੇਂ ਛੱਡ ਦਈਏ? ਖੂਨ ਪਸੀਨਾ ਬਹਾ ਕੇ ਜ਼ਮੀਨ ਬਣਾਈ ਹੋਈ ਐ। ਇਹਨਾਂ ਦਾ ਤਾਂ ਮੈਨੂੰ ਪਤਾ ਹੈ, ਇਹਨਾਂ ਦੀ ਸਾਰੀ ਚਾਲ ਸਮਝਦਾ ਮੈਂ। ਆ ਕੁੜੀ ਵਿਆਹੁਣ ਵਾਲੀ ਹੋ ਰਹੀ ਐ ਕੋਠੇ ਜਿੱਡੀ, ਮੈਨੂੰ ਤਾਂ ਉਹਦੀ ਵੀ ਸੋਚ ਲੱਗੀ ਪਈ ਐ। ਇਹਨਾਂ ਨੇ ਕਿਹੜਾ ਕਰਨਾ ਵਿਆਹ ਉਹਦਾ? ਵੇਚ ਦੇਣਗੇ 2-4 ਕਿੱਲੇ, ਸਾਰੀ ਖਰਾਬ ਕਰ ਦੇਣਗੀਆਂ। ਉਹ ਤੂੰ ਮਾੜਾ ਮੋਟਾ ਇਹਨਾਂ ਨੂੰ ਸਮਝਾ ਕਦੇ ਭਾਈ ਤੁਸੀਂ ਅਕਲ ਨੂੰ ਹੱਥ ਮਾਰੋ, ਕਾਹਦੇ ਪਿੱਛੇ ਤੁਸੀਂ ਵੰਡ ਬਟਵਾਰੇ ਕਰਦੇ ਹੋ? ਕਾਕੇ ਨੇ ਤੁਹਾਡੇ ਨਾਲ ਕਿੱਥੇ ਫਰਕ ਸਮਝਿਆ? ਜੇ ਸਾਲ 2 ਸਾਲ ਹੋਰ ਇਕੱਠ ਰਹਿ ਗਿਆ, ਚੱਲ ਇੰਨੇ ਨਾਲ ਐ ਵੀ ਕੁੜੀ ਵਿਆਹੀ ਜਾਊ, ਜਵਾਕ ਵਿਆਹੇ ਜਾਣਗੇ, ਭਾਈ ਮੁੜ ਕੇ ਮੈਂ ਜ਼ਮੀਨ ਕੀ ਕਰਨੀ ਐ? ਇਹਨਾਂ ਦੇ ਹਿੱਸਾ ਛੱਡ ਦੂੰ ਮੈਂ।
ਓਏ ਉਹੀ ਤਾਂ ਮੈਂ ਕਹਿਣਾ ਜੀ, ਦੇਖੋ ਵੀ ਚਲੋ ਹਨਾ ਜਿਹੜਾ ਰੋਜ਼ ਰੋਜ਼ ਦਾ ਇਹ ਰੰਡੀ ਰੋਣਾ ਹੁੰਦਾ ਨਾ, ਲੋਕਾਂ ਦੇ ਵਿੱਚ ਜਲੂਸ ਨਿਕਲਦਾ, ਗੱਲਾਂ ਤੇ ਹੁੰਦੀਆਂ ਨੇ ਕਰਨ ਨੂੰ। ਵੀ ਚੱਲ ਐ ਵੀ ਮੈਂ ਤਾਂ ਕਲੇਸ਼ ਨਿਬੇੜਨ ਦਾ ਮਾਰਾ ਕਹਿੰਦਾ ਸੀ ਵੀ ਜੇ ਦੋ ਖੁੱਡ ਬਣਦੇ ਅਗਲੇ ਦੇ ਕੇ ਪਰਾਂ ਕਰੋ, ਪਰ ਹੁਣ ਸਮਝਣ ਵਾਲੀ ਹੋਵੇ।
ਉਹ ਤਾਂ ਦੇਖ ਕਿਤੇ ਨਹੀਂ ਜਾਂਦੀ ਗੁਰੂ, ਜਿਹੜੀ ਉਹਨਾਂ ਦੀ ਚੀਜ਼ ਆ ਉਹਨਾਂ ਕੋਲੇ ਆਜੂ। ਪਰ ਜੇ ਮੈਂ ਹੁਣ ਵਿੱਚ ਵਿਚਾਲੇ ਛੱਡਤਾ ਸਾਰਾ ਕੁਝ, ਲੋਕ ਮੈਨੂੰ ਕੀ ਕਹਿਣਗੇ ਵੀ ਸਿਆਣਾ ਬਿਆਣਾ ਬੰਦਾ ਸੀ, ਮੂਹਰੇ ਲੱਗ ਕੇ ਤੁਰਿਆ ਫਿਰਦਾ ਸੀ, ਵੀ ਉਹ ਮਾਰੀਆਂ ਚੱਕ ਕੇ ਇੱਕ ਪਾਸੇ ਕਰਤੀਆਂ। ਉਹ ਭਾਈ ਜੀ ਤਾਂ ਮੇਰਾ ਵੀ ਕਰਦਾ ਹੈ ਵੀ ਆਹ ਰੋਜ਼ ਕਲੇਸ਼ ਪੈਂਦਾ ਘਰੇ, ਉੱਥੇ ਖੇਤ ਪਾ ਕੇ ਕੋਠਾ ਉੱਥੇ ਬਹਿ ਜਾ। ਪਰ ਹੁਣ ਲੋਕਾਂ ਦਾ ਵੀ ਭਾਈ ਦੇਖਣਾ ਪੈਂਦਾ। ਅਗਲਾ ਕਹਿ ਦਿੰਦਾ ਵੀ ਮਾਂ ਪਿਓ ਨਹੀਂ ਸੀ ਸਿਰ ਤੇ, ਇਹਨਾਂ ਨੇ ਤਾਂ ਉਹੀ ਕਰਤੀ, ਜੇ ਭਾਈ ਮਰ ਗਿਆ ਭਰਜਾਈਆਂ ਵੀ ਪਰਾਂ ਕਰਤੀਆਂ।
ਪਰ ਉਹ ਤਾਂ ਕਹਿੰਦੇ ਚਲੋ ਤੁਸੀਂ ਐਂ ਕਰੋ, ਮੈਂ ਦੇਖਦਾ ਉਹਨਾਂ ਨਾਲ ਫਿਰ ਗੱਲਬਾਤ ਜੀ ਕਰਕੇ ਵੀ ਜੇ ਕੋਈ ਤਣ ਪੱਤਣ ਲੱਗਦੀ ਹੈ ਗੱਲ, ਦੇਖੋ ਕਰ ਲੈਂਦੇ ਹਾਂ।
ਬਸ ਤੂੰ ਇੰਨੀ ਕੁ ਗੱਲ ਕਹਿ ਦੀ, ਕਹਿੰਦੇ ਦੇਖ ਭਾਈ ਮੈਨੂੰ ਤਾਂ ਉਹ ਵੀ ਉਹੇ ਜਿਹੇ ਨੇ, ਤੁਸੀਂ ਵੀ ਉਹੇ ਜਿਹੇ ਹੋ। ਘਰ ਦਾ ਘਰ ਹੈ, ਕਿਉਂ ਲੋਕਾਂ 'ਚ ਜਲੂਸ ਕੱਢਦੇ ਹੋ? ਸਾਂਝੀ ਮੋਟਰ ਪਈ ਆ ਖੇਤ, ਕੱਲ ਨੂੰ ਫਿਰ ਮੋਟਰ ਦੇ ਬਣਬਾਰੇ ਹੋ ਜਾਣਗੇ, ਇੱਕ ਨੂੰ ਤਾਂ ਫਿਰ ਤੇਲ ਫੂਕਣਾ ਹੀ ਪਊਗਾ ਉੱਥੇ।
ਇਹ ਵੀ ਗੱਲ ਠੀਕ ਹੈ, ਪਰ ਹੁਣ
ਹਾਂ, ਉਹਨਾਂ ਨੂੰ ਕਹਿ ਦੇ ਮੋਟਰ ਤਾਂ ਫਿਰ ਮੇਰੇ ਨਾਂ ਹੈ, ਜੇ ਹੈ ਕਰਨਗੀਆਂ, ਮੈਂ ਨਹੀਂ ਪਾਣੀ ਪੂਣੀ ਦਿੰਦਾ ਬਾਈ ਫਿਰ, ਜੇ ਜ਼ਿਆਦਾ ਅੜੀਆਂ ਲਾਉਣਗੀਆਂ।
ਚਲੋ ਦੇਖਦਾ ਮੈਂ ਗੱਲ ਕਰਕੇ, ਬਾਕੀ ਇਕੱਠ ਵਰਗੀ ਤਾਂ ਦੇਖੋ ਮੌਜ ਵੀ ਨਹੀਂ ਹੁੰਦੀ।
ਹੋਰ ਮੈਂ ਤਾਂ ਹੁਣ ਜਿੰਨਾ ਕਰਜ਼ਾ ਸੀ ਸਾਰਾ ਤਾਂ ਲਾਤਾ ਕੰਮ ਕਰ ਕਰਕੇ। ਇਹ ਲੱਗ ਜਾਂਦੇ ਨੇ ਹਿਸਾਬ ਕਿਤਾਬ ਮੰਗਣ, ਵੀ ਤੁਸੀਂ ਹਿਸਾਬ ਕਿਤਾਬ ਤੋਂ ਕੀ ਲੈਣੇ, ਤੋਂ ਘਰੇ ਬੈਠੇ ਰੁਪਈਏ ਮਿਲੀ ਜਾਂਦੇ ਨੇ।
ਉਹ ਯਾਰ ਬਾਈ, ਜਨਾਨੀਆਂ ਕਾਹਨੂੰ ਸਮਝਦੀਆਂ ਹੁੰਦੀਆਂ ਨੇ, ਦੇਖ ਇਹਨਾਂ ਨੇ ਤਾਂ ਹਮੇਸ਼ਾ ਰੰਡੀ ਰੋਣਾ ਰੱਖਣਾ ਹੀ ਹੁੰਦਾ ਹੈ। ਚੱਲ ਤੂੰ ਸਿਆਣਾ, ਮਾੜੀ ਮੋਟੀ ਕਦੇ ਆਪ ਵੀ ਮਤਲਬ ਪਿਆਰ ਨਾਲ ਦੇਖ ਲਿਆ ਕਰ, ਸਮਝਾ ਕੇ ਜੇ ਸਮਝਣ, ਬਾਕੀ ਕੋਸ਼ਿਸ਼ ਮੈਂ ਕਰ ਲੂੰਗਾ, ਦੇਖ ਇੰਨੇ ਹੀ ਹੈ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਸਾਲਾ ਉਂਗਲਾਂ ਕਿਹੜਾ ਲਾਉਂਦਾ ਹੈ। ਪਹਿਲਾਂ ਵੀ ਹੁਣ ਕਿੱਦੇ ਦਾ ਚੱਲੀ ਜਾਂਦਾ ਹੈ, ਆ ਹੁਣ ਹੀ ਲੱਗੀਆਂ ਨੇ ਚਿਰ ਵਿਚਰ ਕਰਨ। ਆ ਕੁਛ ਤੇਰੇ ਵਾਲੀ ਭੈਣ ਵੀ ਨੀ ਟਿਕਦੀ, ਆ ਕੂੜੇ ਦੇ ਢੇਰੀਆਂ ਪਿੱਛੇ ਲੜੀ ਜਾਂਦੀ ਇਹਨਾਂ ਨਾਲ। ਫਿਰ ਭਾਈ ਤੈਨੂੰ ਪਤਾ ਅਗਲਾ ਤੜਕ ਜਾਂਦਾ ਹੈ।
ਉਹ ਤੜਕ ਨਹੀਂ ਹੁੰਦਾ ਜਨਾਨੀਆਂ ਦਾ ਤਾਂ ਬਸ ਆ ਮਾੜੀ ਮਾੜੀ ਗੱਲ ਦੀ ਹੁੰਦਾ ਹੈ। ਚਲੋ ਕੋਈ ਨਹੀਂ, ਆਪਾਂ ਦੇਖਦੇ ਹਾਂ, ਮੈਂ ਗੱਲਬਾਤ ਜੀ ਕਰਕੇ ਜੇ ਕੋਈ ਨਿਕਲਦਾ ਹੱਲ ਗੱਲ ਦਾ।
ਹਾਂ, ਕਰ ਲੈ ਗੱਲ, ਕਹਦੇ ਭਾਈ ਆਹ ਕੁੜੀ ਦੀ ਐ, ਕੁੜੀ ਵਿਆਹੀ ਜਾਣ ਦੇ, ਕੋਈ ਨਹੀਂ, ਕਹਦੇ ਫਿਰ ਤੁਹਾਡਾ ਸਾਰਾ ਕੁਝ ਕਰਾ ਦਾਂਗੇ, ਤੂੰ ਐ ਜ਼ਿੰਮੇਵਾਰੀ ਜੀ ਲੈ ਲਈ, ਕਹਦੇ ਮੈਂ ਆਪੀ ਕਰਾ ਦੂੰ।
ਚਲੋ ਦੇਖਦਾ ਮੈਂ ਗੱਲ ਕਰਕੇ,
ਹਾਂ, ਕਾਹਨੂੰ ਕਰਨੀ ਐ ਖੇਤੀ ਖੂਤੀ ਭਾਈ, ਮੈਨੂੰ ਪਤਾ ਕਿਸੇ ਨੂੰ ਹੋਰ ਅੱਕ ਲਾਉਣਗੀਆਂ, ਦੇ ਦੇਣਗੀਆਂ ਠੇਕੇ ਤੇ ਕਿਸੇ ਨੂੰ, ਨਾਲੇ ਸਿੱਟਣਗੀਆਂ ਘਾਟੇ 'ਚ। ਚੱਲ ਜਾਇਆ ਫਿਰ, ਕਰਿਆ ਗੱਲ, ਕੋਈ ਨਹੀਂ ਤੂੰ।
ਦੇਖਦਾ ਮੈਂ।
ਹਾਂ, ਆਇਆ ਤਾਂ ਹੈਗਾ ਪਤੰਦਰ, ਜੇ ਲਾਊ ਗੱਲ ਕਿਸੇ ਸਿਰੇ। ਵੱਡੀ ਤਾਂ ਆਜੂ ਦੇ ਹਿਸਾਬ 'ਚ, ਛੋਟੀ ਤਾਂ ਨਹੀਂ ਮੰਨਣੀ, ਉਹ ਨਹੀਂ ਮੰਨਦੀ ਕਿਸੇ ਦੀ, ਬਹੁਤ ਤੇਜ਼ ਜਨਾਨੀ ਆ ਉਹ। ਚੱਲ ਦੇਖਦੇ ਆ ਫਿਰ ਕੀ ਬਣਦਾ।
ਵੀਰੇ ਦੇਖ, ਅਸੀਂ ਬਹੁਤੀਆਂ ਗੱਲਾਂ ਤਾਂ ਕਰਦੀਆਂ ਨਹੀਂ, ਕਾਕੇ ਨੂੰ ਤਾਂ ਉਹਦੀ ਘਰ ਦੀ ਨੂੰ ਸਮਝਾ ਦੇ ਭਾਈ। ਅਸੀਂ ਨਾ ਲੰਬੀ ਚੌੜੀ ਕਹਾਣੀ ਉਹਦੇ ਨਾਲ ਪਾਉਣੀ ਨਹੀਂ, ਲਾ ਲਾ ਕੇ ਗੱਲਾਂ ਕਰਦੀ ਆ। ਕਾਕਾ ਜੋ ਨਾ ਸੋ ਬੋਲਦਾ। ਜੇ 1 ਰੁਪਏ ਦੀ ਵੀ ਸਾਨੂੰ ਲੋੜ ਹੈ, 100 ਰੁਪਏ ਦੀ ਵੀ ਲੋੜ ਹੈ, ਤਾਂ ਸਾਨੂੰ ਕਾਕੇ ਲਵੇ ਜਾਣਾ ਪੈਂਦਾ।
ਭੈਣੇ ਮੈਂ ਤਾਂ ਐਂ ਕਹਿੰਦਾ, ਦੇਖੋ ਦੇਖੋ ਤੁਹਾਡੇ ਦੋ ਤਾਂ ਘਰ ਦੇ ਜੀ ਨੇ ਹਨਾ ਜੀ, ਬਾਕੀ ਰਹੀ ਗੱਲ ਕਾਕੇ ਦੀ, ਕਾਕਾ ਤੁਹਾਡੇ ਟੱਬਰ ਪ੍ਰਤੀ ਬਹੁਤ ਸੋਚਦਾ ਹੈ, ਉਹ ਤਾਂ ਇੱਥੋਂ ਤੱਕ ਕਿ ਕੁੜੀ ਦੇ ਵਿਆਹ ਦੀ ਵੀ ਫਿਕਰ ਕਰੀ ਜਾਂਦਾ ਹੈ।
ਲੈ ਵਿਆਹ ਦੀ ਫਿਕਰ ਕਰਦਾ ਹੁੰਦਾ ਤਾਂ ਕੁੜੀ ਦਾ ਫੀਸ ਨਾ ਭਰਦਾ। ਮੈਂ ਗਈ, ਆਖੇ ਫੀਸ ਭਰਨੀ ਆ ਵੀਰਾ, ਮੈਨੂੰ ਦੇਈਂ ਪੈਸੇ। ਜਵਾਬ ਦੇ ਦਿੱਤਾ, ਹੈ ਨਹੀਂ, ਮਿਲੇ ਨਹੀਂ। ਜਦ ਮੈਂ ਸੱਤੇ ਕੋਲ ਗਈ, ਸੱਤਾ ਕਹਿੰਦਾ ਮੈਂ ਤਾਂ ਹਫਤਾ ਹੋ ਗਿਆ ਹਾਲਾ ਦਿੱਤੇ ਨੂੰ। ਇਹ ਕੋਈ ਗੱਲਾਂ ਥੋੜੀ ਹੁੰਦੀਆਂ, ਝੂਠ ਤੂਫਾਨ ਬੋਲ ਕੇ ਪੈਸੇ ਕੋਲ ਰੱਖਦਾ। ਜਦ ਫਿਰ ਮੈਂ ਮੰਗਣ ਗਈ ਪੈਸੇ, ਆਖੇ ਅਸੀਂ ਤਾਂ ਮੋਟਰ ਲਵਾ ਲਈ, ਅਸੀਂ ਤਾਂ ਆਹ ਕਰ ਲਿਆ। ਜਿਹੜੇ ਸਾਂਝੇ ਤਾਂ ਖਰਚੇ ਹੁੰਦੇ ਆ ਦੱਸ ਵੀ ਸਕਦਾ, ਉਹ ਮਹੀਨੇ ਬਾਅਦ ਸਾਨੂੰ ਦੱਸਦਾ ਆ ਕੇ। ਜਦੋਂ ਖਰਚਾ ਹੁੰਦਾ ਉਸ ਵੇਲੇ ਕਿਉਂ ਨਹੀਂ ਦੱਸਦਾ?
ਉਹ ਚੱਲ ਭੈਣੇ, ਬਸਦੇ ਘਰਾਂ 'ਚ ਨਾ ਖਰਚੇ ਹੁੰਦੇ ਹੀ ਹੁੰਦੇ ਨੇ। ਚੱਲ ਜੇ ਕਿਤੇ ਚਾਰ ਪੈਸੇ ਲੱਗ ਵੀ ਜਾਂਦੇ ਨੇ, ਕਈ ਵਾਰੀ ਬੰਦੇ ਲਵੇ ਕਿਸੇ ਟਾਈਮ ਨਹੀਂ ਵੀ ਹੁੰਦੇ, ਫਿਰ ਕਾਹਨੂੰ ਇਹਦਾ ਐਡਾ ਤੁਸੀਂ ਰੌਲਾ ਵਧਾਇਆ ਦੱਸ?
ਉਹ
ਮੈਂ ਤਾਂ ਕਹਿੰਦਾ ਲੋਕਾਂ 'ਚ ਜਲੂਸ ਨਿਕਲਦਾ।
ਰੌਲਾ ਨਹੀਂ, ਰੌਲਾ ਨਹੀਂ ਵਧਾਉਂਦੇ ਬਈ। ਦੇਖ ਦੱਸ ਦੇ, ਚੱਲ ਪਹਿਲਾਂ ਹੀ ਬਹਿ ਕੇ ਅੰਦਰ ਹਿਸਾਬ ਕਰ ਲਏ ਭਈ ਆਪਣਾ ਆਹ ਇੰਨਾ ਖਰਚ ਹੋ ਗਿਆ, ਇੰਨਾ ਹੋ ਗਿਆ। ਹੁਣ ਜਦੋਂ ਹੋਰ ਪਾਸੇ ਸਾਡੀ ਕੋਈ ਉਹ ਹੱਥ ਪੈਂਦਾ ਨਹੀਂ, ਕੋਈ ਕਮਾਈ ਨਹੀਂ, ਫਸਲ ਬੜੀ ਸਾਰੀ ਆਪ ਕਰਦਾ, ਠੇਕੇ ਤੇ ਆਪ ਵਾਹਣ ਦਿੰਦਾ, ਵੀ ਫਿਰ ਪੈਸੇ ਤਾਂ ਅਸੀਂ ਉਹ ਤੋਂ ਹੀ ਲੈਣੇ ਨੇ ਨਾ। ਹੁਣ ਫੀਸ ਤੈਨੂੰ ਕੀ ਦੱਸੀਏ ਵੀ ਕਿੱਥੋਂ ਭਰੀਏ ਕੁੜੀ ਦੀ।
ਚੱਲ ਭੈਣੇ, ਮੈਂ ਤਾਂ ਦੇਖ ਫੇਰ ਮੁੱਕਦੀ ਗੱਲ ਉਹੀ ਕਹਿੰਦਾ ਵੀ ਤੁਸੀਂ ਘਰ ਦੇ ਵਿੱਚ ਕਲੇਸ਼ ਨਾ ਕਰਿਆ ਕਰੋ ਹਨਾ, ਲੋਕਾਂ 'ਚ ਗੱਲਾਂ ਹੀ ਹੁੰਦੀਆਂ ਨੇ, ਸੁਣਨ ਸੁਣਾਉਣ ਨੂੰ ਅਗਲਾ ਮੂੰਹ ਅੱਡ ਕੇ ਗੱਲ ਕਰ ਦਿੰਦਾ, ਘਰ ਦੀ ਬੇਇੱਜ਼ਤੀ ਹੁੰਦੀ ਹੈ।
ਵੀਰੇ ਇੱਕ ਮਿੰਟ, ਕਲੇਸ਼ ਅਸੀਂ ਕਰਦੇ ਆ?
ਕੂੜੇ ਕਦੀ ਮੁੱਖਾਂ ਨਾਲ ਲਾ ਦਿੰਦੀ ਆ, ਕਦੀ ਸਾਨੂੰ ਜੋ ਨਾ ਸੋ ਬੋਲਦੀ ਆ। ਭੈਣ ਤੇਰੀ, ਭੈਣ ਤਾਂ ਤੇਰੀ ਆ, ਤੂੰ ਤਾਂ ਸਮਝਾ ਸਕਦਾ। ਜਿੱਦਾਂ ਦੀ ਉਹ ਭੈਣ ਆ ਤੇਰੀ, ਉਦਾਂ ਦੀਆਂ ਅਸੀਂ ਆ।
ਮੈਂ ਤਾਂ ਉਹੀ ਤਾਂ ਕਹਿਣਾ ਭੈਣੇ ਵੀ ਮੈਨੂੰ ਤੁਹਾਡੇ 'ਚ ਕੋਈ ਬਗਾਨਾ ਫਰਕ ਨਹੀਂ ਹੈਗਾ। ਮੈਂ ਤਾਂ ਚਾਰ ਗੱਲਾਂ ਸਭ ਉਹਨੂੰ ਵੀ ਸੁਣਾ ਕੇ ਆਇਆ ਵੀ ਜੇ ਚਲੋ ਉਹ ਕੁਛ ਕਹਿੰਦੀਆਂ ਨੇ ਭਾਈ ਤੂੰ ਸੁਣ ਲਿਆ ਕਰ, ਜੇ ਉਹਨਾਂ ਨੇ ਕਹਤਾ ਤਾਂ ਉਹ ਸੁਣ ਲਿਆ ਕਰਨਗੀਆਂ। ਮੇਰੇ ਨਾਲ ਮਿਲ ਕੇ ਹੀ ਚੱਲੀ ਜਾਂਦਾ ਹੁੰਦਾ ਤੂੰ ਤੂੰ ਮੈਂ ਮੈਂ ਬੜੀ ਨਾਲੇ ਦਾ ਘਰ।
ਅਸੀਂ ਤਾਂ ਭਾਈ ਤੈਨੂੰ ਆਪਦਾ ਭਰਾ ਮੰਨਦੇ ਆ, ਪਰ ਕੀ ਕਰੀਏ ਹੁਣ ਬੋਲਦੀ ਬਾਹਲਾ ਹੈ। ਮੇਰਾ ਵੀਰ ਬਣ ਕੇ ਐਂ ਕਹਦੇ, ਸਾਨੂੰ ਤਾਂ ਇਹੋ ਜਿਹੇ ਮਿਹਣੇ ਦਿੰਦੀ ਹੈ ਨਾ, ਕਦੇ ਕਹਿ ਦੂਗੀ ਤੁਸੀਂ ਭਾਈ ਖਾ ਲਿਆ, ਤੁਸੀਂ ਆਦਮੀ ਖਾ ਲਿਆ, ਆਹ ਗੱਲਾਂ ਦੇ ਦੁੱਖ ਲੱਗਦੇ ਨੇ, ਹੋਰ ਕੁਛ ਨਹੀਂ।
ਚੱਲ ਕੋਈ ਨਹੀਂ ਭੈਣੇ, ਦੇਖ ਉਹਨੂੰ ਵੀ ਮੈਂ ਸਮਝਾਉਂਗਾ। ਮੈਂ ਤਾਂ ਪਹਿਲਾਂ ਤੁਹਾਨੂੰ ਇਹੀ ਕਹਿਣਾ ਵੀ ਜੇ ਤੁਹਾਨੂੰ ਕੁਛ ਕਹਿੰਦੀ ਆ ਮਾੜਾ ਮੋਟਾ ਤੁਸੀਂ ਵੀ ਸੁਣ ਲਿਆ ਕਰੋ, ਸਬਰ ਕਰ ਲਿਆ ਕਰੋ, ਤੇ ਉਹ ਉਹਨੂੰ ਸਮਝਾਵਾਂਗੇ, ਉਹ ਸਬਰ ਕਰ ਲਿਆ ਕਰੂਗਾ, ਐਂ ਘਰ ਚੱਲੂਗਾ।
ਮੈਂ ਤਾਂ ਬਈ ਬਹੁਤ ਚੁੱਪ ਕਰਦੀ ਆ, ਇਹਨੂੰ ਵੀ ਮੈਂ ਬਹੁਤ ਚੁੱਪ ਕਰਾਉਂਦੀ, ਇਹ ਵੀ ਅੱਕ ਕੇ ਬੋਲਦੀ ਹੈ।
ਭਾਈ ਇਹ ਸੁਣ ਲੈਂਦੀ ਆ, ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ। ਮੈਂ ਤਾਂ ਜਵਾਬ ਦਊਂਗੀ। ਬਾਕੀ ਰਹੀ ਗੱਲ ਵੀਰਾ ਤੇਰੀ, ਤੂੰ ਜਿੱਦਾਂ ਦਾ ਉਹਨਾਂ ਦਾ ਭਾਈ ਆ ਉਦਾਂ ਦਾ ਸਾਡਾ ਭਾਈ ਆ। ਆਹ ਦੇਖ, ਧੰਨਵਾਦ ਜਿਹੜਾ ਤੂੰ ਸਾਡੇ ਘਰੇ ਆਇਆ, ਸਾਨਾ ਬਖਰੇਮਾ ਨਹੀਂ ਕਰਦਾ, ਆਪਣੀਆਂ ਭੈਣਾਂ ਸਮਝਦਾ, ਪਰ ਉਹਨੂੰ ਥੋੜਾ ਜਿਹਾ ਚਰਨੋਂ ਨੂੰ ਸਮਝਾ ਕੇ ਜਾਈਂ।
ਚੱਲ ਕੋਈ ਨਹੀਂ ਭੈਣੇ, ਉਹਨੂੰ ਵੀ ਮੈਂ ਕਹਿ ਦੂੰਗਾ, ਸਮਝਾ ਦੂੰਗਾ।
ਚਲੋ ਮੈਂ ਚਾਹ ਦਾ ਕੱਪ ਬਣਾਉਣੀ ਆ।
ਚੰਗਾ ਭੈਣੇ।